ਸਤਿਨਾਮ ਸ੍ਰੀ Waheguru Sahib JIO। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨ ਸਵਾਰਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਕਥਾ ਲੜੀਵਾਰ ਆਪ ਜੋ ਸਰਵਣ ਕਰ ਰਹੇ ਹੋ, ਅੱਜ ਕਥਾ ਦਾ ਤੀਜਾ ਭਾਗ ਆਰੰਭ ਕੀਤਾ ਜਾ ਰਿਹਾ ਹੈ। ਆਓ ਬੜੇ ਪ੍ਰੇਮ ਦੇ ਨਾਲ ਸਰਵਣ ਕਰੀਏ ਅਤੇ ਲਾਭ ਪ੍ਰਾਪਤ ਕਰੀਏ ਜੀ। ਕੁਰੱਤਾ ਬੀਜ। ਦੂਜੇ ਦਿਨ ਜਦ ਸ੍ਰੀ ਜੇਠਾ ਜੀ ਲਾਹੌਰ ਤੋਂ ਗੋਇੰਦਵਾਲ ਨੂੰ ਤੁਰਨ ਲੱਗੇ ਤਾਂ ਬਾਜ਼ਾਰ ਵਿੱਚ ਆਪ ਜੀ ਨੇ ਕੁਰੱਤੇ ਅੰਬ ਵਿਕਦੇ ਵੇਖੇ। ਬੇਬਹਾਰੇ ਅੰਬਾਂ ਦੀ ਸੁੰਦਰਤਾ ਵੇਖ ਕੇ ਆਪ ਜੀ ਨੇ ਮਨ ਵਿੱਚ ਸੋਚਿਆ ਕਿ ਲਾਹੌਰ ਦੀ ਇਹ ਸੋਹਣੀ ਸੁਗਾਤ ਗੁਰੂ ਜੀ ਵਾਸਤੇ ਲੈ ਜਾਣੀ ਚਾਹੀਦੀ ਹੈ। ਇਹ ਵਿਚਾਰ ਕੇ ਆਪ ਜੀ ਨੇ ਅੰਬ ਮੁੱਲ ਲੈ ਲਿਆ ਅਤੇ ਗੋਇੰਦਵਾਲ ਨੂੰ ਚੱਲ ਪਏ। ਇੱਕ ਰਾਤ ਰਸਤੇ ਵਿੱਚ ਕੱਟ ਕੇ ਦੂਸਰੇ ਦਿਨ ਗੋਇੰਦਵਾਲ ਤੋਂ ਨੇੜੇ ਹੀ ਪਿੰਡ ਭੈਰੋਵਾਲ ਪਹੁੰਚ ਗਏ। ਜਦ ਇੱਥੋਂ ਤੁਰਨ ਲੱਗੇ ਤਾਂ ਆਪ ਜੀ ਨੇ ਵੇਖਿਆ ਕਿ ਗਰਮੀ ਨਾਲ ਅੰਬ ਦਾ ਰਸ ਚੋ ਰਿਹਾ ਹੈ ਅਤੇ ਹੁਣ ਇਹ ਗੁਰੂ ਜੀ ਤੱਕ ਨਹੀਂ ਪਹੁੰਚ ਸਕੇਗਾ। ਤਾਂ ਆਪ ਜੀ ਨੇ ਗੁਰੂ ਅਮਰਦਾਸ ਜੀ ਦਾ ਧਿਆਨ ਧਰ ਕੇ ਕਿਹਾ ਕਿ ਹੇ ਪ੍ਰਭੂ, ਇਹ ਬੇਬਹਾਰਾ ਫਲ ਤੁਹਾਡੇ ਵਾਸਤੇ ਲਿਆ ਸੀ, ਪਰ ਇਹ ਗਰਮੀ ਨਾਲ ਚੋਣ ਲੱਗ ਪਿਆ ਹੈ। ਆਪ ਜੀ ਇਸ ਨੂੰ ਪ੍ਰਵਾਨ ਕਰਕੇ ਚੂਸ ਲਓ ਅਤੇ ਮੇਰੀ ਸਰਧਾ ਪੂਰੀ ਕਰੋ। ਇਸ ਤਰ੍ਹਾਂ ਅਮਰਦਾਸ ਅਰਦਾਸ ਕਰਕੇ ਆਪ ਚੂਸਣਾ ਸ਼ੁਰੂ ਕਰ ਦਿੱਤਾ। ਇੱਧਰ ਗੋਇੰਦਵਾਲ ਵਿੱਚ ਸ੍ਰੀ ਗੁਰੂ ਜੀ ਅੰਬ ਨੂੰ ਬੜੇ ਸਵਾਦ ਨਾਲ ਘੁੱਟ ਭਰ ਭਰ ਕੇ ਚੂਪਦੇ ਰਹੇ ਅਤੇ ਬੜੇ ਆਨੰਦ ਹੁੰਦੇ ਹਨ। ਉਪਰੰਤ ਅੰਬ ਚੂਪ ਕੇ ਉਸ ਦੀ ਗਿਟਕ ਆਪ ਜੀ ਨੇ ਬੱਲੂ ਨੂੰ ਆਖ ਕੇ ਤਾਕੀ ਵਿੱਚ ਰਖਵਾ ਦਿੱਤੀ। ਕੁਝ ਸਮੇਂ ਪਿੱਛੋਂ ਜਦ ਸ੍ਰੀ ਜੇਠਾ ਜੀ ਨੇ ਆਣ ਕੇ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਪਾਤਸ਼ਾਹ ਨਾਲ ਲਾਹੌਰ ਵਾਲੀ ਸਾਰੀ ਗੱਲਬਾਤ ਦੱਸੀ ਤਾਂ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਪੁੱਛਿਆ ਕਿ ਸਾਡੇ ਵਾਸਤੇ ਲਾਹੌਰ ਸ਼ਹਿਰ ਤੋਂ ਕਿਹੜੀ ਚੀਜ਼ ਲਿਆਏ ਹੋ?
ਤਦ ਸ੍ਰੀ ਜੇਠਾ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਆਪ ਜੀ ਵਾਸਤੇ ਇੱਕ ਸੁੰਦਰ ਕੱਪੜੇ ਦਾ ਚੋਲਾ ਮਨ ਵਿੱਚ ਬਣਵਾ ਕੇ ਤੁਹਾਡੀ ਭੇਟਾ ਕੀਤਾ ਸੀ ਅਤੇ ਇੱਕ ਬੇਬਹਾਰਾ ਅੰਬ ਲਿਆਂਦਾ ਸੀ, ਜੋ ਰਸਤੇ ਦੀ ਗਰਮੀ ਕਰਕੇ ਚੋਣ ਲੱਗ ਪਿਆ ਸੀ ਤੇ ਤੁਹਾਡਾ ਨਾਮ ਲੈ ਕੇ ਮੈਂ ਆਪ ਹੀ ਚੂਪ ਲਿਆ ਸੀ। ਆਪ ਸਭ ਕੁਝ ਜਾਣੀ ਜਾਣ ਹੋ, ਮੈਂ ਕੀ ਦੱਸ ਸਕਦਾ ਹਾਂ। ਗੁਰੂ ਜੀ ਨੇ ਇਹ ਸਰਧਾ ਤੇ ਪ੍ਰੇਮਮਈ ਗੱਲ ਸੁਣ ਕੇ ਆਖਿਆ ਕਿ ਜਿਹੜਾ ਮਿੱਠਾ ਤੇ ਸੁੰਦਰ ਫਲ ਤੁਸਾਂ ਸਾਡੇ ਵਾਸਤੇ ਲਿਆਂਦਾ ਸੀ, ਉਹ ਅਸਾਂ ਚੂਪ ਕੇ ਗਿਟਕ ਰੱਖੀ ਹੋਈ ਹੈ। ਅਤੇ ਬੱਲੂ ਨੇ ਗਿਟਕ ਤਾਕੀ ਵਿੱਚੋਂ ਲਿਆ ਕੇ ਆਪ ਜੀ ਨੂੰ ਦਿਖਾ ਦਿੱਤੀ। ਇਹ ਕੌਤਕ ਵੇਖ ਸੁਣ ਕੇ ਸਾਰੇ ਸਿੱਖ ਸੇਵਕ ਹੈਰਾਨ ਹੋ ਗਏ। ਸਭ ਨੇ ਕਿਹਾ, ਗੁਰੂ ਜੀ ਪ੍ਰੇਮ ਦੇ ਵਸ ਹਨ, ਪ੍ਰੇਮੀ ਦਾ ਪ੍ਰੇਮ ਵੇਖਦੇ ਹਨ, ਨੇਮ ਨਹੀਂ ਵੇਖਦੇ। ਸੋ ਇਹ ਭਾਈ ਜੇਠਾ ਜੀ ਜੋ ਲਾਹੌਰ ਤੋਂ ਅੰਬ ਲਿਆਏ ਸੀ, ਤਾਂ ਗੁਰੂ ਜੀ ਨੂੰ ਅਰਦਾਸ ਕੀਤੀ ਸੀ ਤੇ ਗੁਰੂ ਜੀ ਉਹਦੇ ਪ੍ਰੇਮ ਸਦਕਾ ਅੰਬ ਪ੍ਰਵਾਨ ਕਰਕੇ ਚੂਸ ਲਿਆ ਸੀ ਤੇ ਗਿਟਕ ਵੀ ਆਪਣੇ ਮੂੰਹ ਚੋਂ ਕੱਢ ਕੇ ਤਾਕੀ ਵਿੱਚ ਰਖਵਾ ਦਿੱਤੀ ਸੀ। ਸੋ ਅੱਗੇ ਦੀ ਕਥਾ ਹੈ ਬੀਬੀ ਭਾਨੀ ਜੀ ਨੂੰ ਵਰ। ਸ੍ਰੀ ਗੁਰੂ ਅਮਰਦਾਸ ਜੀ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਉੱਠ ਕੇ ਸ਼ੌਚ ਇਸ਼ਨਾਨ ਕਰਕੇ ਇੱਕ ਚੌਕੀ ਉੱਤੇ ਆਪਣੇ ਸਰੂਪ ਦਾ ਧਿਆਨ ਧਰ ਕੇ ਸਮਾਧੀ ਲਾ ਕੇ ਬੈਠਦੇ ਸਨ। ਇੱਕ ਦਿਨ ਜਦ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਬੀਬੀ ਭਾਨੀ ਜੀ ਆਏ ਤਾਂ ਉਹਨਾਂ ਨੇ ਵੇਖਿਆ ਕਿ ਜਿਸ ਚੌਕੀ ਉੱਤੇ ਪਿਤਾ ਗੁਰੂ ਜੀ ਅੱਖਾਂ ਮੀਟ ਕੇ ਆਪਣੇ ਧਿਆਨ ਵਿੱਚ ਬੈਠੇ ਹਨ, ਉਹਦਾ ਇੱਕ ਪਾਵਾ ਟੁੱਟਾ ਹੋਇਆ ਹੈ। ਪਾਵਾ ਟੁੱਟਾ ਹੋਇਆ ਵੇਖ ਕੇ ਬੀਬੀ ਜੀ ਨੇ ਵਿਚਾਰਿਆ ਕਿ ਪਿਤਾ ਜੀ ਜਦ ਇੱਕ ਪਾਸੇ ਨੂੰ ਹੋਣਗੇ ਤਾਂ ਚੌਕੀ ਹਿੱਲ ਜਾਵੇਗੀ ਤੇ ਆਪ ਜੀ ਦੀ ਸਮਾਧੀ, ਜਿਸ ਨੂੰ ਲਾਹੁਣ ਵਾਸਤੇ ਜੋਗੀ ਯਤਨ ਕਰਦੇ ਹਨ, ਟੁੱਟ ਜਾਵੇਗੀ। ਇਹ ਵਿਚਾਰ ਕਰਕੇ ਜਦ ਬੀਬੀ ਜੀ ਨੂੰ ਆਸ ਪਾਸ ਹੋਰ ਕੋਈ ਚੀਜ਼ ਪਾਵੇ ਹੇਠ ਰੱਖਣ ਵਾਸਤੇ ਨਾ ਲੱਭੀ ਤਾਂ ਆਪ ਜੀ ਨੇ ਛੇਤੀ ਨਾਲ ਆਪਣਾ ਹੱਥ ਪਾਵੇ ਹੇਠ ਦੇ ਦਿੱਤਾ। ਉਪਰੰਤ ਜਦ ਗੁਰੂ ਜੀ ਨੇ ਸਮਾਧੀ ਤੋਂ ਉਥਾਨ ਹੋ ਕੇ ਬੀਬੀ ਜੀ ਨੂੰ ਆਪਣੇ ਪਾਸ ਬੈਠੇ ਵੇਖਿਆ, ਉਸ ਦੀ ਬਾਹਾਂ ਦੀਆਂ ਨਾੜਾਂ ਫੁੱਲੀਆਂ ਹੋਈਆਂ ਵੇਖ ਕੇ ਪੁੱਛਿਆ, ਬੀਬੀ, ਇਹ ਤੂੰ ਕੀ ਕੀਤਾ ਹੈ? ਤੂੰ ਕਿਉਂ ਬੈਠ ਰਹੀ। ਤੇਰੀ ਬਾਂਹ ਨੂੰ ਬਹੁਤ ਪੀੜ ਹੋ ਰਹੀ ਜਾਪਦੀ ਹੈ। ਪਿਤਾ ਗੁਰੂ ਜੀ ਦੇ ਪਿਆਰ ਵਾਲੇ ਬਚਨ ਸੁਣ ਕੇ ਬੀਬੀ ਜੀ ਨੇ ਕਿਹਾ, ਪਿਤਾ ਜੀ, ਤੁਹਾਡੀ ਚੌਕੀ ਦਾ ਇੱਕ ਪਾਵਾ ਟੁੱਟਾ ਹੋਇਆ ਸੀ ਤੇ ਹੋਰ ਕੋਈ ਚੀਜ਼ ਇਸ ਦੇ ਹੇਠਾਂ ਦੇਣ ਵਾਸਤੇ ਮੈਨੂੰ ਛੇਤੀ ਨਾਲ ਨਹੀਂ ਸੀ ਮਿਲੀ। ਇਸ ਕਰਕੇ ਮੈਂ ਆਪਣੇ ਹੱਥ ਹੀ ਇਸ ਦੇ ਹੇਠਾਂ ਦੇ ਦਿੱਤਾ ਸੀ, ਮਤਾਂ ਚੌਕੀ ਦੇ ਡੋਲਣ ਨਾਲ ਤੁਹਾਡੀ ਸਮਾਧੀ ਟੁੱਟ ਜਾਂਦੀ। ਤਦ ਗੁਰੂ ਜੀ ਨੇ ਬੀਬੀ ਦਾ ਹੱਥ ਫੜ ਕੇ ਕਿਹਾ, ਬੀਬੀ, ਤੂੰ ਇੰਨਾ ਦੁੱਖ ਕਿਉਂ ਸਹਾਰਿਆ? ਬੀਬੀ ਜੀ ਨੇ ਕਿਹਾ, ਪਿਤਾ ਜੀ, ਆਪ ਪਰਮੇਸ਼ਰ ਸਰੂਪ ਹੋ, ਹੱਥ ਪੈਰ ਤੇ ਸਿਰ ਉਹੀ ਸਫਲ ਹੈ ਜਿਹੜਾ ਆਪ ਜੀ ਦੀ ਸੇਵਾ ਵਿੱਚ ਲੱਗਦਾ ਹੈ ਅਤੇ ਜਿਸ ਦੇ ਹਿਰਦੇ ਵਿੱਚ ਤੁਸੀਂ ਵਸਦੇ ਹੋ, ਉਹ ਹਿਰਦਾ ਸਫਲ ਹੈ। ਬੀਬੀ ਜੀ ਦੇ ਇਹ ਸ਼ਰਧਾ ਪੂਰਵਕ ਬਚਨ ਸੁਣ ਕੇ ਅਤੇ ਬਾਹਾਂ ਦੀ ਤਕਲੀਫ ਸਹਾਰੀ ਨੂੰ ਵੇਖ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਬੀਬੀ, ਸੰਸਾਰ ਵਿੱਚ ਤੇਰੀ ਸੰਤਾਨ ਬਹੁਤ ਵਧੇਰੀ ਵਧੇਗੀ, ਜਿਸ ਨੂੰ ਸਾਰਾ ਜਗਤ ਪੂਜੇਗਾ। ਚੌਪਈ। ਸੋਢੀ ਬੰਸ ਕਹੋ ਵਡਿਆਈ, ਤੈਂ ਕਰ ਭਗਤ ਭਲੇ ਅਭ ਪਾਈ। ਤੀਨੇ ਕਾਲ ਬਿਖੇ ਤੁਝ ਜੈਸੀ, ਹੋਈ ਨਾ ਹੈ ਹੋਵੇਗੀ ਐਸੀ। ਪਿਤਾ ਗੁਰੂ ਗੁਰੂ ਜਗ ਹੋਏ ਕੰਤਾ, ਪੁੱਤ ਗੁਰੂ ਹੋਏ ਪੁੱਤਰ ਮਹੰਤਾ। ਕਿਆ ਅਬ ਕਹੇ ਤੋਰ ਵਡਿਆਈ, ਜਿਸ ਕੀ ਸਮ ਕੋ ਹਵੇ ਨਾ ਸਕਾਈ। ਅਤਿ ਪ੍ਰਸੰਨ ਸ੍ਰੀ ਅਮਰ ਕਿਰਪਾਲ, ਅਤਿਆਦਿਕ ਬਰ ਦੇ ਵਿਸਾਲ। ਪਿਤਾ ਗੁਰੂ ਜੀ ਪਾਸੋਂ ਇਹ ਵਰ ਲੈ ਕੇ ਬੀਬੀ ਜੀ ਬੜੇ ਪ੍ਰਸੰਨ ਚਿੱਤ ਆਪਣੇ ਨਿਵਾਸ ਨੂੰ ਚਲੇ ਗਏ। ਸੋ ਅੱਗੇ ਦੀ ਕਥਾ ਹੈ ਸ੍ਰੀ ਜੇਠਾ ਜੀ ਤੇ ਰਾਮਾ ਜੀ ਦੀ ਪ੍ਰੀਖਿਆ। ਜਦ ਬਾਉਲੀ ਸਾਹਿਬ ਦੀ ਕਾਰ ਸੇਵਾ ਹੋ ਰਹੀ ਸੀ ਤਾਂ ਸਭ ਸੰਗਤਾਂ ਨੇ ਬੜੇ ਉਤਸ਼ਾਹ ਨਾਲ ਸੇਵਾ ਕੀਤੀ। ਸੰਗਤਾਂ ਦੇ ਨਾਲ ਸ੍ਰੀ ਜੇਠਾ ਜੀ ਅਤੇ ਰਾਮਾ ਜੀ, ਗੁਰੂ ਜੀ ਦੇ ਦੋਹਾਂ ਜਵਾਈਆਂ ਨੇ ਬੜੇ ਉਤਸ਼ਾਹ ਤੇ ਪ੍ਰੇਮ ਨਾਲ ਹਰ ਪ੍ਰਕਾਰ ਸੇਵਾ ਵਿੱਚ ਹਿੱਸਾ ਲਿਆ। ਦੋਵੇਂ ਹੀ ਗੁਰੂ ਸਾਹਿਬ ਜੀ ਉੱਪਰ ਬੜੀ ਸ਼ਰਧਾ ਰੱਖਦੇ ਸਨ ਅਤੇ ਸਦਾ ਆਗਿਆ ਵਿੱਚ ਰਹਿੰਦੇ ਸਨ। ਹੋਰ ਸਾਰੇ ਸੇਵਾਦਾਰ ਤੇ ਸਿੱਖ ਜਦ ਸੰਧਿਆ ਸਮੇਂ ਸੇਵਾ ਤੋਂ ਹਟ ਜਾਂਦੇ ਸਨ ਤਾਂ ਇਹ ਦੋਵੇਂ ਕਹੀਆਂ ਟੋਕਰੀਆਂ ਇਕੱਠੀਆਂ ਕਰਕੇ ਰੱਖਦੇ ਅਤੇ ਸਵੇਰੇ ਕੰਮ ਤੇ ਲੱਗਣ ਸਮੇਂ ਸੇਵਾਦਾਰਾਂ ਨੂੰ ਵੰਡ ਦਿੰਦੇ। ਗੁਰੂ ਜੀ ਦੋਵਾਂ ਨਾਲ ਪਿਆਰ ਕਰਦੇ ਸਨ ਅਤੇ ਦੋਵਾਂ ਨੂੰ ਚੰਗਾ ਜਾਣਦੇ ਸਨ।
ਇਸ ਤਰ੍ਹਾਂ ਦੋਹਾਂ ਨੂੰ ਇੱਕ ਸਾਰ ਕੰਮ ਕਰਦਿਆਂ ਅਤੇ ਗੁਰੂ ਜੀ ਦਾ ਦੋਹਾਂ ਨਾਲ ਪਿਆਰ ਵੇਖ ਕੇ ਸਿੱਖ ਆਪਸ ਵਿੱਚ ਗੱਲਾਂ ਕਰਦੇ ਸਨ। ਕਈ ਕਹਿੰਦੇ ਸਨ ਕਿ ਰਾਮ ਗੱਦੀ ਦਾ ਮਾਲਕ ਹੋਵੇਗਾ ਅਤੇ ਕਈ ਆਖਦੇ ਸੀ ਕਿ ਸ੍ਰੀ ਜੇਠਾ ਜੀ ਗੱਦੀ ਤੇ ਬੈਠਣਗੇ। ਸ੍ਰੀ ਜੇਠਾ ਜੀ ਦੇ ਹਿਰਦੇ ਵਿੱਚ ਗਰੀਬੀ ਬਹੁਤ ਹੈ ਅਤੇ ਇਹ ਆਪਾ ਕਦੇ ਨਹੀਂ ਜਤਾਉਂਦੇ, ਰਾਤ ਦਿਨ ਸੇਵਾ ਵਿੱਚ ਹੀ ਲੱਗੇ ਰਹਿੰਦੇ ਹਨ। ਇੱਕ ਦਿਨ ਕੁਝ ਪ੍ਰੇਮੀ ਸਿੱਖਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਸਭ ਸਿੱਖ ਸੇਵਕਾਂ ਨਾਲ ਪਿਆਰ ਹੈ ਅਤੇ ਆਪ ਸੇਵਕਾਂ ਦੇ ਅਨੁਸਾਰੀ ਰਹਿੰਦੇ ਹੋ। ਕਿਰਪਾ ਕਰਕੇ ਸਾਡਾ ਇਹ ਸੰਸਾ ਨਿਵਰਤ ਕਰੋ ਕਿ ਆਪ ਜੀ ਆਪਣੇ ਸੁਪੁੱਤਰਾਂ ਮੋਹਨ ਜੀ ਤੇ ਮੋਹਰੀ ਜੀ ਅਤੇ ਸ੍ਰੀ ਰਾਮਦਾਸ ਜੀ ਤੇ ਰਾਮ ਜੀ ਅਥਵਾ ਭਾਈ ਬੁੱਢਾ ਤੇ ਪਾਰੋ ਆਦਿ ਸਿੱਖਾਂ ਵਿੱਚ ਕਿਸ ਨੂੰ ਗੁਰਗੱਦੀ ਤੇ ਯੋਗ ਸਮਝ ਕੇ ਕਿਰਪਾ ਦ੍ਰਿਸ਼ਟੀ ਕਰੋਗੇ? ਜਿਵੇਂ ਗੁਰੂ ਨਾਨਕ ਜੀ ਨੇ ਅਤੇ ਸ੍ਰੀ ਗੁਰੂ ਅੰਗਦ ਜੀ ਨੇ ਆਪਣੇ ਸੁਪੁੱਤਰਾਂ ਨੂੰ ਛੱਡ ਕੇ ਆਪਣੇ ਅਨੰਨ ਸੇਵਕਾਂ ਨੂੰ ਗੱਦੀ ਦੀ ਬਖਸ਼ਿਸ਼ ਕੀਤੀ ਸੀ, ਤਿਵੇਂ ਆਪ ਕਿਸ ਨੂੰ ਇਸ ਪਦਵੀ ਦੀ ਬਖਸ਼ਿਸ਼ ਕਰੋਗੇ? ਆਪਣੇ ਦਾਸਾਂ ਨੂੰ ਸੁੱਖ ਦੇਣ ਵਾਲੇ ਅਤੇ ਆਪਣੇ ਬਾਣੇ ਦੀ ਲਾਜ ਰੱਖਣ ਵਾਲੇ ਸਤਿਗੁਰੂ ਜੀ ਨੇ ਕਿਹਾ, ਭਾਈ ਸਿੱਖੋ, ਸੰਸਾਰ ਵਿੱਚ ਕਈ ਪੁਰਸ਼ ਨੇਮੀ ਹਨ ਅਤੇ ਕਈ ਪ੍ਰੇਮੀ ਹਨ, ਪਰੰਤੂ ਜਿਹੜੇ ਪੁਰਸ਼ ਰਾਤ ਦਿਨ ਪ੍ਰੇਮ ਵਿੱਚ ਲੀਨ ਰਹਿੰਦੇ ਹਨ, ਪਰਮੇਸ਼ਰ ਉਹਨਾਂ ਤੇ ਪ੍ਰਸੰਨ ਰਹਿੰਦਾ ਹੈ। ਪ੍ਰੇਮ ਤੋਂ ਬਿਨਾਂ ਸੇਵਾ ਸਿਮਰਨ ਦਾ ਫਲ ਥੋੜ੍ਹਾ ਹੁੰਦਾ ਹੈ। ਇਸ ਦੀ ਪਰਖ ਕਰਕੇ ਤੁਹਾਨੂੰ ਅਸੀਂ ਛੇਤੀ ਹੀ ਦੱਸ ਦੇਵਾਂਗੇ। ਇਸ ਗੱਲ ਨੂੰ ਜਦ ਕੁਝ ਦਿਨ ਬੀਤ ਗਏ ਤਾਂ ਇੱਕ ਦਿਨ ਗੁਰੂ ਜੀ ਨੇ ਸੁਭਾਵਕ ਹੀ ਸ੍ਰੀ ਜੇਠਾ ਜੀ ਅਤੇ ਰਾਮਾ ਜੀ ਨੂੰ ਸੱਦ ਭੇਜਿਆ। ਦੋਹਾਂ ਨੇ ਆਪਣੇ ਸਤਿਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਆਗਿਆ ਪੁੱਛੀ ਤਾਂ ਗੁਰੂ ਜੀ ਨੇ ਹੱਥ ਵਿੱਚ ਸੋਟੀ ਫੜ ਕੇ ਤੁਰ ਪਏ ਅਤੇ ਦੋਹਾਂ ਨੂੰ ਆਪਣੇ ਨਾਲ ਬਾਉਲੀ ਦੇ ਪਾਸ ਲੈ ਗਏ। ਇੱਕ ਨੂੰ ਬਾਉਲੀ ਦੇ ਇੱਕ ਪਾਸੇ ਤੇ ਦੂਜੇ ਨੂੰ ਬਾਉਲੀ ਦੇ ਦੂਜੇ ਪਾਸੇ ਸੋਟੀ ਨਾਲ ਲਕੀਰਾਂ ਕੱਢ ਕੇ ਸਮਝਾਇਆ ਕਿ ਇੱਥੇ ਸਾਡੇ ਸਵੇਰੇ ਤੇ ਸ਼ਾਮ ਬੈਠਣ ਵਾਸਤੇ ਥੜ੍ਹੇ ਬਣਾਓ। ਇਹ ਆਗਿਆ ਕਰਕੇ ਗੁਰੂ ਜੀ ਆਪਣੇ ਆਸਣ ਉੱਤੇ ਆਣ ਬਿਰਾਜੇ। ਉਪਰੰਤ ਸ੍ਰੀ ਜੇਠਾ ਅਤੇ ਰਾਮਾ ਜੀ ਤਿਆਰੀ ਕਰਕੇ ਆਪੋ ਆਪਣੇ ਬੜੇ ਸੋਹਣੇ ਥੜ੍ਹੇ ਬਣਾਉਣ ਲੱਗ ਪਏ ਅਤੇ ਸੰਧਿਆ ਤੱਕ ਤਿਆਰ ਕਰਕੇ ਗੁਰੂ ਜੀ ਨੇ ਦੱਸਿਆ ਕਿ ਮਹਾਰਾਜ, ਥੜ੍ਹੇ ਤਿਆਰ ਹੋ ਗਏ ਹਨ, ਵੇਖ ਲਓ। ਦੂਸਰੇ ਦਿਨ ਸਵੇਰੇ ਜਦ ਗੁਰੂ ਜੀ ਨੇ ਪਹਿਲਾਂ ਰਾਮੇ ਦਾ ਥੜਾ ਵੇਖਿਆ ਤਾਂ ਕਿਹਾ, ਇਹ ਠੀਕ ਨਹੀਂ ਬਣਿਆ, ਇਸ ਨੂੰ ਢਾਹ ਕੇ ਢੇਰ ਬਣਾਓ, ਇਹ ਸਾਡੀ ਮਨ ਮਰਜ਼ੀ ਦਾ ਨਹੀਂ ਹੈ। ਰਾਮੇ ਨੇ ਕਿਹਾ, ਮਹਾਰਾਜ, ਜਿਸ ਤਰ੍ਹਾਂ ਆਪ ਦੱਸ ਗਏ ਸੀ, ਮੈਂ ਥੜਾ ਉਸ ਤਰ੍ਹਾਂ ਹੀ ਬਣਾਇਆ ਹੈ, ਇਸ ਵਿੱਚ ਕੋਈ ਨੁਕਸ ਨਹੀਂ ਹੈ, ਆਪ ਜੀ ਦੇ ਬੈਠਣ ਦੇ ਯੋਗ ਹੈ। ਇਸ ਤਰ੍ਹਾਂ ਇਸ ਨੇ ਬਹੁਤ ਅੜ ਫੜ ਕੀਤੀ, ਪਰ ਗੁਰੂ ਜੀ ਨੇ ਇਸ ਦਾ ਥੜਾ ਢੁਹਾ ਦਿੱਤਾ। ਉਪਰੰਤ ਗੁਰੂ ਜੀ ਨੇ ਸ੍ਰੀ ਜੇਠਾ ਜੀ ਦਾ ਥੜਾ ਵੇਖ ਕੇ ਉਸ ਨੂੰ ਵੀ ਕਿਹਾ ਕਿ ਇਹ ਚੰਗਾ ਨਹੀਂ ਬਣਿਆ, ਇਸ ਨੂੰ ਢਾਹ ਕੇ ਹੋਰ ਬਣਾਓ। ਤਦ ਆਪ ਜੀ ਨੇ ਕਿਹਾ, ਮਹਾਰਾਜ, ਮੇਰੀ ਮੱਤ ਥੋੜ੍ਹੀ ਹੈ, ਮੈਂ ਆਪ ਜੀ ਦਾ ਕਹਿਣ ਸਮਝ ਨਹੀਂ ਸਕਿਆ, ਮੇਰੀ ਭੁੱਲ ਬਖਸ਼ ਦਿਓ। ਇਹ ਆਖ ਕੇ ਜੇਠਾ ਜੀ ਨੇ ਆਪਣਾ ਥੜਾ ਗੁਰੂ ਜੀ ਦੇ ਸਾਹਮਣੇ ਢਾਹ ਦਿੱਤਾ। ਗੁਰੂ ਜੀ ਨੇ ਫਿਰ ਦੋਵਾਂ ਰਾਮੇ ਅਤੇ ਜੇਠੇ ਨੂੰ ਸੋਟੀ ਨਾਲ ਸਮਝਾ ਕੇ ਆਖਿਆ ਕਿ ਹੁਣ ਚੰਗੀ ਤਰ੍ਹਾਂ ਬਣਾਉਣੇ, ਫਿਰ ਗਲਤੀ ਨਾ ਕਰਨਾ। ਇਹ ਬਚਨ ਕਰਕੇ ਗੁਰੂ ਜੀ ਆਪਣੇ ਨਿਵਾਸ ਸਥਾਨ ਨੂੰ ਚਲੇ ਗਏ। ਜਾਂ ਦੂਸਰੇ ਦਿਨ ਫਿਰ ਦੋਵਾਂ ਨੇ ਥੜੇ ਬਣਾ ਕੇ ਗੁਰੂ ਜੀ ਨੂੰ ਵਿਖਾਏ ਤਾਂ ਆਪ ਜੀ ਫਿਰ ਦੋਵਾਂ ਥੜਿਆਂ ਨੂੰ ਵੇਖ ਕੇ ਆਖਿਆ ਕਿ ਇਹ ਚੰਗੇ ਨਹੀਂ ਬਣੇ, ਇਹਨਾਂ ਨੂੰ ਢਾਹ ਦਿਓ। ਆਪ ਜੀ ਦਾ ਇਹ ਬਚਨ ਸੁਣ ਕੇ ਰਾਮੇ ਨੇ ਕਿਹਾ, ਮਹਾਰਾਜ, ਮੇਰਾ ਥੜਾ ਬਹੁਤ ਚੰਗਾ ਬਣਿਆ ਹੈ, ਭਾਵੇਂ ਕਿਸੇ ਨੂੰ ਪੁੱਛ ਲਓ। ਪਰ ਸ੍ਰੀ ਜੇਠਾ ਜੀ ਨੇ ਦੀਨ ਹੋ ਕੇ ਕਿਹਾ, ਮਹਾਰਾਜ, ਮੇਰੇ ਪਾਸੋਂ ਭੁੱਲ ਹੋ ਗਈ ਹੈ, ਜਿਸ ਤਰ੍ਹਾਂ ਹੁਕਮ ਕਰੋ, ਮੈਂ ਥੜਾ ਫਿਰ ਬਣਾ ਦਿੰਦਾ ਹਾਂ। ਇਸ ਤਰ੍ਹਾਂ ਦੋਵਾਂ ਦੇ ਥੜੇ ਢੁਹਾ ਕੇ ਗੁਰੂ ਜੀ ਨੇ ਫਿਰ ਤੀਸਰੀ ਵਾਰ ਬਣਾਉਣ ਦਾ ਹੁਕਮ ਦੇ ਦਿੱਤਾ। ਅਗਲੇ ਭਲਕ ਫਿਰ ਦੋਵੇਂ ਪ੍ਰੇਮੀ ਆਪੋ ਆਪਣੇ ਥੜੇ ਬਣਾਉਣ ਲੱਗ ਪਏ ਅਤੇ ਤਿਆਰ ਕਰਕੇ ਗੁਰੂ ਜੀ ਨੂੰ ਬੇਨਤੀ ਕੀਤੀ, ਆਣ ਕੇ ਥੜੇ ਵੇਖ ਲਓ। ਜਦ ਗੁਰੂ ਜੀ ਨੇ ਇਹ ਤੀਸਰੀ ਵਾਰ ਦੇ ਬਣਾਏ ਹੋਏ ਥੜੇ ਵੀ ਪਸੰਦ ਨਾ ਕੀਤੇ ਤਾਂ ਰਾਮੇ ਨੇ ਬੁੜਬੁੜਾਉਂਦੇ ਹੋਏ ਕਿਹਾ, ਗੁਰੂ ਜੀ ਠੀਕ ਹੀ ਸੱਤਰੇ ਬਹੱਤਰੇ ਹੋ ਗਏ ਹਨ, ਕਿਉਂਕਿ ਜਿਸ ਤਰ੍ਹਾਂ ਦੱਸ ਜਾਂਦੇ ਹਨ, ਉਸੇ ਤਰ੍ਹਾਂ ਹੀ ਮੈਂ ਬਣਾਉਂਦਾ ਹਾਂ, ਪਰ ਇਹ ਆਪਣੀ ਦੱਸੀ ਹੋਈ ਵਿਉਂਤ ਆਪ ਹੀ ਭੁੱਲ ਜਾਂਦੇ ਹਨ ਅਤੇ ਉਲਟਾ ਮੈਨੂੰ ਹੀ ਝੂਠਿਆਂ ਕਰਕੇ ਥੜਾ ਢੁਆ ਦਿੰਦੇ ਹਨ। ਉਪਰੰਤ ਜਦ ਗੁਰੂ ਜੀ ਨੇ ਜੇਠਾ ਜੀ ਦਾ ਥੜਾ ਵੇਖ ਕੇ ਉਸ ਨੂੰ ਹੀ ਇਹੀ ਗੱਲ ਆਖੀ ਕਿ ਇਹ ਥੜਾ ਇਸ ਵਾਰ ਵੀ ਤੂੰ ਚੰਗਾ ਨਹੀਂ ਬਣਾਇਆ, ਤਾਂ ਜੇਠਾ ਜੀ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ ਅਤੇ ਆਖਿਆ, ਪਾਤਸ਼ਾਹ, ਮੈਨੂੰ ਬਖਸ਼ ਲਓ, ਮੈਂ ਤੁੱਛ ਬੁੱਧੀ ਵਾਲਾ ਮੂਰਖ ਹਾਂ ਜੋ ਮੈਂ ਤੁਹਾਡੀ ਇੱਛਾ ਅਨੁਸਾਰ ਥੜਾ ਨਹੀਂ ਬਣਾ ਸਕਿਆ। ਜੇਕਰ ਆਪ ਕਿਰਪਾ ਦ੍ਰਿਸ਼ਟੀ ਕਰਕੇ ਥੜਾ ਬਣਵਾਓਗੇ ਤਾਂ ਬਣ ਜਾਏਗਾ, ਨਹੀਂ ਤਾਂ ਮੇਰੇ ਪਾਸੋਂ ਨਹੀਂ ਬਣ ਸਕੇਗਾ। ਆਪ ਜੀ ਦੇ ਇਹ ਨਿਮਰਤਾ ਦੇ ਸ਼ਰਧਾ ਵਾਲੇ ਬਚਨ ਸੁਣ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਸੰਗਤ ਨੂੰ ਦੱਸਿਆ ਕਿ ਜੇਠਾ ਜੀ ਦੀ ਸੇਵਾ ਸਾਨੂੰ ਪਸੰਦ ਹੈ, ਉਹ ਕਦੀ ਆਪਾ ਨਹੀਂ ਜਣਾਉਂਦਾ। ਇਸ ਨੇ ਸਾਨੂੰ ਆਪਣੀ ਨਿਰਮਾਣ ਸੇਵਾ ਨਾਲ ਵਸ ਕਰ ਲਿਆ ਹੈ। ਅਤਿਅਧਿਕ ਪ੍ਰਸ਼ੰਸਾ ਭਰੇ ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਸਭ ਸਿੱਖ ਸੇਵਕਾਂ ਦਾ ਸੰਸਾ ਨਿਵਰਤ ਹੋ ਗਿਆ ਕਿ ਗੁਰੂ ਜੀ ਆਪਣੀ ਬਖਸ਼ਿਸ਼ ਦੀ ਕਿਰਪਾ ਦ੍ਰਿਸ਼ਟੀ ਦੋਹਾਂ ਜੇਠਾ ਜੀ ਤੇ ਰਾਮਾ ਜੀ ਵਿੱਚੋਂ ਕਿਸ ਉੱਪਰ ਕਰਨਗੇ। ਸਭ ਸੰਗਤਾਂ ਨੂੰ ਪਤਾ ਲੱਗ ਗਿਆ, ਦੋਵਾਂ ਜਮਾਤਿਆਂ ਦੀ ਸੇਵਾ ਦੇਖ ਕਰਕੇ, ਜੋ ਤੀਸਰੇ ਪਾਤਸ਼ਾਹ ਦੇ ਦੋਵੇਂ ਜਮਾਤੇ ਰਾਮਾ ਅਤੇ ਜੇਠਾ ਜੀ ਸਨ। ਰਾਮਾ ਜੀ ਨੇ ਕੁਝ ਥੜੇ ਬਣਾਏ, ਉਸ ਤੋਂ ਬਾਅਦ ਗੁਰੂ ਜੀ ਨੂੰ ਕਹਿ ਦਿੱਤਾ ਵੀ ਇਹ ਤਾਂ 70 ਦੇ ਹੋ ਗਏ, 70 72 ਦੇ ਹੋ ਗਏ, ਵੀ ਬੁਢਾਪਾ ਹੋ ਗਿਆ। ਇਹ ਜਿਸ ਤਰ੍ਹਾਂ ਸਾਨੂੰ ਦੱਸ ਜਾਂਦੇ ਹਨ, ਉਵੇਂ ਬਣਾਉਂਦੇ ਹਾਂ ਤੇ ਆਪ ਭੁੱਲ ਜਾਂਦੇ ਹਨ। ਤੇ ਸ੍ਰੀ ਜੇਠਾ ਜੀ ਜੋ ਗੁਰੂ ਰਾਮਦਾਸ ਜੀ ਹੋਏ, ਉਹਨਾਂ ਦੇ ਵਿੱਚ ਬੜੀ ਨਿਮਰਤਾ ਸੀ। ਉਹ ਫਿਰ ਵੀ ਭੁੱਲ ਬਖਸ਼ਾ ਕੇ ਕਹਿੰਦੇ, ਗੁਰੂ ਜੀ, ਸਾਡੀ ਭੁੱਲ ਨੂੰ ਬਖਸ਼ੋ, ਅੱਗੋਂ ਨੂੰ ਸੋਹਣਾ ਥੜਾ ਬਣਾਵਾਂਗੇ। ਸੋ ਅੱਜ ਦੀ ਪਾਵਨ ਕਥਾ ਇੱਥੇ ਹੀ ਸਮਾਪਤ ਹੈ। ਸੋ ਜੋ ਸ਼ਰਧਾ ਪ੍ਰੇਮ ਦੇ ਨਾਲ ਕਥਾ ਸਰਵਣ ਕਰੇਗਾ, ਵਾਹਿਗੁਰੂ ਉਸ ਤੇ ਅਪਾਰ ਰਹਿਮਤਾਂ ਵਰਸਾਵੇਗਾ, ਕਿਰਪਾ ਕਰੇਗਾ। ਅਗਲੀ ਕਥਾ ਹੋਵੇਗੀ ਗੁਰੂ ਚੱਕ ਦੀ ਨੀਂਹ ਰੱਖਣੀ। ਸੋ ਸਾਡੇ Prabhu milap channel, YouTube channel ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ ਜੀ। ਬੇਨਤੀ ਪ੍ਰਵਾਨ ਕਰਨੀ ਜੀ। ਗੱਜ ਵੱਜ ਕੇ ਫਤਿਹ ਬੁਲਾਓ। Waheguru ji ਕਾ ਖਾਲਸਾ, Waheguru ji ਕੀ ਫਤਿਹ।